ਅਣੂ ਬਿਨਾ ਪਰਮਾਣੂ ਨਹੀਂ ਬਣਦਾ ਵਿਅਕਤੀ ਬਿਨਾ ਸਮਾਜ ਨਹੀਂ ਬਣਦਾ ਉਸੇ ਤਰ੍ਹਾਂ ਪਾਰਟੀ ਕਿੰਨੀ ਵੱਡੀ ਹੋਵੇ ਵਿਸ਼ਵਨਾਥ ਬਣਤੀ ਵਰਗੇ ਵਰਕਰਾਂ ਬਿਨਾ ਜ਼ੀਰੋ ਹੈ ਜ਼ੀਰੋ ਆਗਰਾਜ ਕਾ ਮੈਂ ਤਾਂ ਸਿੱਧੂ ਦੀ ਪਗਲੇਗੀ ਸਮਝੋ ਮੇਰੇ ਸਾਫੇ ਦਾ ਲਾੜਾ ਇਹ ਨਾਲ ਤੁਸੀਂ ਸਿੱਧੂ ਸਾਫੇ ਦਾ ਲਾੜਾ ਕਿ ਅੱਜ ਇਹ ਸਾਰੀ ਦੁਨੀਆ ਦੇ ਸਾਹਮਣੇ ਬਾਹ ਫੜਦਾ ਔਰ ਕਹਿੰਦਾ ਕਿ ਬਾਹ ਜਨਾਬੀ ਪਕੜੀਏ ਸਿਰ ਦੀ ਜੀਏ ਬਾਹ ਨਾ ਛੋੜੀਏ ਬੋਲੇ ਇਨਸਾਨ ਹਾ शास्त्री वो अर्थ वाले वो याद करके देखो कि प्रण करते हैं आजादी की शाम नहीं होने देंगे वीरों की समाधियों को बदनाम नहीं होने देंगे जब तक तन में गर्म लहू की एक बूंद भी बाकी है भारत माता का आंचल नीलाम नहीं होने देंगे नीलाम नहीं होने देंगे वर्कर ना संभ्या तो पार्टी नहीं संभलनी ते माफ करना ਮਤ ਭੇਦ ਕੋਈ ਲੀਡਰ ਪਾ ਸਕਦਾ ਪਰ ਨਵਜੋਤ ਸਿੰਘ ਸਿੰ্ধু ਐਕਸਐਮਐਲਏ ਐਕਸਐਨਪੀ ਐਕਸ ਪ੍ਰਧਾਨ ਹੈ ਲੇਕਿਨ ਵਰਕਰ ਐਕਸ ਨਹੀਂ ਹੋ ਸਕਦਾ ਮਿੱਤਰ ਪਿਆਰੇ ਸਦਾ ਸੀ ਸਦਾ ਹੈ ਸਦਾ ਰਹੂ ਸ੍ਰੀ ਅਕਾਲ ਜਿੰਦਾਬਾਦ ਜਿੰਦਾਂਬਾਦ ਜਿੰਦਾਂਬਾਦ ਉਹ ਕੀ ਫਰਕ ਹੈ

ਨਾ ਹੋ ਸਕਦਾ ਪਰ ਮੈਂ ਇੱਕ ਬਾਪ ਵੀ ਆ ਇੱਕ ਭਰਾ ਵੀ ਆ ਇੱਕ ਪੁੱਤਰ ਵੀ ਆ ਜੋ ਮੇਰੇ ਮਾਪਿਓ ਨੇ ਮੈਨੂੰ ਸੰਸਕਾਰ ਦਿੱਤੇ ਆ ਉਹਨਾਂ ਨੂੰ ਕਦੇ ਘਿਰਵੀ ਦੇ ਦੇਖੇਗਾ ਜੈ ਜਵਾਨ ਜੈ ਕਿਸਾਨ ਕਹਨਾਲਾ ਉਹ ਕਾਂਗਰਸ ਪਾਰਟੀ ਐ ਉਹ ਕਾਂਗਰਸ ਪਾਰਟੀ ਜਿਨੇ ਇਸ ਦੇਸ਼ ਨੂੰ ਨਾਸਲ ਬਿਜਾਮ ਕਰਾਇਆ ਭਾਖਣਾ ਦੇਨ ਦਿੱਤੀ ਆਈਐਨਡੀ ਤੇ ਇਸਰੋ ਦਿੱਤਾ ਪੰਡਤ ਜਵਾਲਲ ਨੇ ਨੀਰੂ ਦੀ ਦੇਣਾ ਗ੍ਰੀਨ ਰੈਵਲੂਸ਼ਨ ਵਾਈਟ ਰੈਵਲੂਸ਼ਨ ਇਹ ਸਾਰਾ ਕੁਝ ਨੀਹਾ ਆ ਜਿਹੜਾ ਕੇਜਰੀਵਾਲ ਸਾਹਿਬ ਭੇੜਾ ਜੇ ਮਾਹਰ ਪਾ ਕੇ ਭੇੜੇ ਭੇੜੇ ਯਾਰ ਮੇਰੀ ਖੱਤੋ ਦੇ ਉਹੀ ਖੰਗੀ ਜਾਵਾ ਕੇ ਖੰਗ ਪਾਵਾ ਹੋਵੇ ਰੋ ਇਹ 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 ਕਹਿੰਦਾ ਮਿੱਤਰ ਪਿਆਰੋ ਇਹ ਕਹਿੰਦਾ ਜੇ ਪੰਡਤ ਜਵਾਲਲ ਨੇ ਨਾ ਹੁੰਦਾ ਤਾਂ ਮੈਂ ਅਨਪੜ ਹੁੰਦਾ ਜਾਂ ਭਗਵਾਨ ਤੇ ਪ੍ਰਤਾਪ ਸਿੰਘ ਕਹਿਰੋ ਇਹ ਇਹ ਜੇ ਯੋਗੇ ਕੀ ਸੀ ਇਹਨਾਂ ਚ ਲੋਕ ਭਰੋਸਾ ਕਰਦੇ ਸੀ ਲੋਕ ਭਰੋਸਾ ਕਰਦੇ ਸੀ ਔਰ ਵਰਕਰ ਨੂੰ ਕੁਝ ਵੀ ਚਾਹੀਦਾ ਆਪਣੇ ਲੀਡਰ ਤੇ ਭਰੋਸਾ ਚਾਹੀਦਾ ਤੇ ਜੇ ਲੀਡਰ ਹੋਵੇ 75 25 ਤੇਰੀ ਮੇਰੀ ਅੱਤੀ ਛੱਡੀ ਤੇਰਾ ਬਿਜ਼ਨਸ ਤੇ ਜੇ ਲੀਡਰ ਹੋਵੇ 80 20 ਮੈਨੂੰ ਫੜਿਓ ਜੀ ਕੰਮ ਜਿੰਦਾਬਾਦ ਲੀਡਰ ਬਿਕਰੇ ਹੁਣ ਜਿੰਦਾਬਾਦ ਲੀਡਰ ਪਾਤੀ ਨੂੰ ਕਿਰੇ ਕੁਛ ਨਾ ਛੱਡਣ ਵਰਕਰਾਂ ਨੂੰ ਰੋਟਾ ਹੈ ਬੰਦੀ ਵਰਗਾ ਚਾਹ ਦੀਆਂ ਦੁਕਾਨਾਂ ਤੇ ਚਾਹ ਦੀਆਂ ਦੁਕਾਨਾਂ ਤੇ ਬੱਸ ਸਟੈਂਡ ਤੇ ਕਿਤੇ ਝੋਗੀ ਛੋਦੀ ਮੋਦੀ ਨੁੱਕਰ ਮੀਟਿੰਗ ਤੇ ਹਰ ਥਾਂ ਤੇ ਗਹਿਮਾ ਗੈਮੀ ਜਦੋਂ ਹੁੰਦੀ ਹੈ ਨਾ ਜਿੱਦਣ ਵਰਕਰ ਇਹ ਕਹਿਣ ਲੱਗ ਜੂਗਾ ਉਹ ਸਾਡਾ ਲੀਡਰ ਪੰਤੀ ਵਰਗਾ ਸਾਡਾ ਲੀਡਰ ਸਿੱਧੂ ਵਰਗਾ ਜਿਹਨੇ ਇਮਾਨ ਨਹੀਂ ਵੇਚਿਆ ਉਸੇ ਦਿਨ ਕਾਂਗਰਸ ਖੜੀ ਹੋ ਜੂਗੀ ਸਾਡਾ ਲੀਡਰ ਸਮਝੌਤੇ ਨਹੀਂ ਕਰਦਾ ਓਏ ਪੰਜਾਬ ਲਈ ਮਰਨ ਮਰਨ ਨੂੰ ਪਿਆਰ ਹੈ ਕਾਂਗਰਸ ਹੋ ਸਕੇ ਦਿਨ ਨਹੀਂ ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ ਸਰਦਾਰ ਨਵਜੋਤ ਸਿੰਘ ਸਿੱਧੂ ਜਿੰਦਾਬਾਦ ਕੀ ਸੀ ਗਾਂਧੀ ਉਹ ਭਾਈ ਕੋਈ ਧੱਕਾ ਮਾਰਦਾ ਖਾਣ ਮਾਰਦਾ ਪੁੱਤਣਾ ਨਹੀਂ ਹੱਥ ਥੱਲੇ ਡਿੱ ਜਾਂਦੇ ਸੱਚ ਸੀ ਜਦੋਂ ਐਂ ਕਰਕੇ ਡੰਡਾ ਖੜਕਾਣਾ ਕਰੋੜ ਬੰਦਾ ਮਗਰ ਤੁਰਦਾ ਸੀ ਤੇ ਇੱਥੇ ਜੇ 5-7 ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ ਕਮੰਡ ਟਪੀੜ ਹੁੰਦੀ ਹੈ ਭਾਈ ਮੈਂ ਇੱਥੇ ਆਪਣੇ ਪਰਿਵਾਰ ਦੀ ਵਾਈ ਕਰਦੀ ਨਾ ਮੇਰੀ ਰੇਤੇ ਦੀ ਖੱਡ ਨਾ ਮੇਰਾ ਕੋਈ ਬਿਜ਼ਨਸ ਨਾ ਮੇਰੀ ਸ਼ਰਾਬ ਦੀ ਖੱਡ ਹੈ ਕੀ ਕਿਦੀ ਵੀ ਲੜਦੇ ਆ ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ ਇਹ ਨੌਜਵਾਨ ਭਗਵੰਤ ਮਾਨ ਸਾਹਿਬ ਝੂਠੀ ਪੁਣੀ ਡਾਪੋ ਤੁਸੀਂ 50000 ਕਰੋੜ ਰੁਪਇਆ ਖਾਣ ਵਾਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀਲੀ ਪੱਗ ਬੰਨ੍ਹਿਆ ਭਗਤ ਸਿੰਘ ਦੀ ਉਹ ਭਗਤ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਆਜ਼ਾਦ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ ਇੱਜ਼ਤ ਦੀ ਰੋਟੀ ਖਾਵਾਂਗੇ ਆਪ ਪਾਸਪੋਰਟ ਦੇਖ ਲੋ ਪੰਜਾਬ ਦੇ ਰਿਕਾਰਡ ਕੋਲ ਤਾਂ 12 ਲੱਖ ਪਾਸਪੋਰਟ ਬਣਿਆ ਹੈ 12 ਲੱਖ ਪਾਸਪੋਰਟ ਇਸ ਸਾਲ ਦੇ ਵਿੱਚ 1 ਲੱਖ ਕਰੋੜ ਦੀ ਜਾਇਦਾਦ ਵੇਚ ਕੇ ਮੁੰਡੇ ਕੁੜੀਆਂ ਬਾਪੂ ਮਾਤਾਵਾਂ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਆ ਮਿੱਤਰ ਪਿਆਰੇ ਤੂੰ ਕਹਿੰਦਾ ਸੀਗਾ ਘੋਰੇ ਲੈ ਕੇ ਆਏਗਾ ਇੱਥੇ ਕਿ ਭਗਤ ਸਿੰਘ ਨੇ ਰਾਜਗੁਰੂ ਨੇ ਸੁਖਦੇਵ ਨੇ ਰਾਮ ਪ੍ਰਸਾਦ ਬਿਸਮਿਲ ਨੇ ਇਹ ਸੁਪਨਾ ਦੇਖਿਆ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਉਹ ਪੰਜਾਬ ਜਿਨੇ ਨੀਹਾਂ ਜੜੀਆਂ ਇਸ ਦੇਸ਼ ਦੀਆਂ ਸਭ ਤੋਂ ਵੱਧ ਪਰਮਵੀਰ ਚੱਕਰ ਦਿੱਤੇ ਸਭ ਤੋਂ ਵੱਧ ਅਨਾਜ ਪੈਦਾ ਕੀਤਾ ਸਭ ਤੋਂ ਵੱਧ ਫੌਜ ਔਰ ਇੰਡੀਪੈਂਡੈਂਸ ਜੋਗਦਾ ਪਾਇਆ ਉਹਦੇ ਉਸ ਪੰਜਾਬ ਦੇ ਬੱਚੇ 12 ਲੱਖ ਪਾਸਪੋਰਟ ਬਣਾ ਕੇ 1 ਲੱਖ ਕਰੋੜ ਦੀ ਜ਼ਮੀਨ ਜਿਦਾਰ ਵੇਚ ਕੇ ਗੋਰਿਆਂ ਨੂੰ ਗੁਲਾਮ ਬਣਾਉਣ ਦੇਣਗੇ ਉਹ ਸ਼ਰਮ ਕਰਵੇ ਜਿਹੜੀਆਂ ਤੁਸੀਂ ਐਡਾ ਦਿੰਦੇ ਹੋ ਖਰਗੋ ਲੈ ਮੈਂ ਅਜ ਨਾਲ ਅਨਾਉਂਸ ਕਰਦਾ ਮੇਰੇ ਕੋਲ ਕੋਈ ਆਉਦਾ ਨਹੀਂ ਮੇਰੇ ਕੋਲ ਕੁਛ ਨਹੀਂ ਲੇਕਿਨ ਨਵਜੋਤ ਸਿੰਘ ਸਿੱਧੂ ਫਿਰ ਵੀ ਐਡਾ ਅਮੀਰ ਹੈ ਮੇਰੇ ਅਕਾਊਂਟ ਬੰਦ ਕੀਤੇ ਹੈ ਮੇਰੇ ਤੇ ਤਸ਼ੱਦਦ ਹੁੰਦੇ ਆ ਮੇਰੇ ਤੇ ਕੇਸ ਪਏ ਆ ਲੇਕਿਨ ਫਿਰ ਵੀ ਨਵਜੋਤ ਸਿੰਘ ਸਿੱਧੂ ਨਾਲੋਂ ਅਮੀਰ ਪੰਜਾਬ ਚ ਕੋਈ ਨਹੀਂ ਕਿਉਂਕਿ ਨਵਜੋਤ ਸਿੰਘ ਸਿੱਧੂ ਤੇ ਬੰਤੀ ਵਰਗੇ ਲੋਕਾਂ ਕੋਲ ਆ ਪਿੱਛੇ ਪੈੰਜੀ ਬੈਠੀ ਐ ਸਾਡੇ ਕੋਲ ਪੰਜਾਬ ਦਾ ਪਿਆਰ ਔਰ ਵਿਸ਼ਵਾਸ ਅੱਜ ਵੀ ਬਰਕਰਾਰ ਹੈ ਜਾਂਦਾ ਜਮੀਰ ਅੱਜ ਵੀ ਬਰਕਰਾਰ ਹੈ ਨਾ ਵਿਗਿਆ ਨਾ ਫਿਕਰ ਦਊ ਇਸੇ ਕਰਕੇ ਖੜਾ ਪੰਜਾਬ ਦਾ ਬਰਤਾਨਾ ਕੀ ਐ ਪੰਜਾਬ ਦਾ ਬਰਤਾਨਾ ਨਹੀਂ ਐ ਨੌਜਵਾਨ ਕੀ ਚਾਹੁੰਦਾ ਉਹ ਕਿਉਂ ਗੁਲਾਮ ਬਣਿਓ ਇਸ ਸਿਸਟਮ ਦੇ ਕਿ ਮੇਰੀ ਉਹ ਫਲਾਣੇ ਐਮਐਲਏ ਦਾ ਬਣਦੀ ਐ ਮਾਦਾ ਉਹਦੇ ਗਰੁੱਪੀ ਜਾਂਦਾ ਉਹ ਕਰਦਾ ਮੇਰਾ ਫੋਨ ਦਾ ਕੰਮ ਕਰਾਉਂਦਾ ਉਹ ਰਾਜਨੀਤੀ ਤਾਂ ਨੀਤੀਆਂ ਦੀ ਐ ਨੀਤੀ ਬਣਾਓ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ ਉਹਨੂੰ ਫਾਇਦਾ ਮਿਲੂ ਜਿੱਦਾਂ ਨੀਤੀਆਂ ਬਣ ਲੱਗੀਆਂ ਪੰਜਾਬ 'ਚ ਕਿਹੜੀ ਨੀਤੀ ਬਣਾਈ ਐ ਭਾਈ ਕਿਸਾਨੀ ਦੀ ਨੀਤੀ ਬਣਾਈ ਐ ਨੌਜਵਾਨਾਂ ਦੀ ਨੀਤੀ ਬਣਾਈ ਐ ਕਿਹੜੀ ਨੀਤੀ ਬਣਾਈ ਐ 1 ਲੱਖ ਕਰੋੜ ਰੁਪਈਆ ਤੁਸੀਂ ਪੰਜਾਬ ਦਾ ਖਾ ਕੇ 70000 ਕਰੋੜ ਰੁਪਈਏ ਦੇ ਕਰਜ਼ੇ ਦੇ ਉੱਤੇ ਪੰਜਾਬ ਚਲਾ ਰਹੇ ਹੋ 200 ਰੁਪਏ ਦੀ ਬਿਗਲੀ ਖਰੀਦ ਲਿਓ ਤਾਂ ਫਿਰ ਫ੍ਰੀ ਦੇ ਰਹੇ ਹੋ ਪੀਐਸ ਪੀਸੀਐਲ ਵਾਲਾ ਇਹ ਸੰਧਾਨ ਹੀ ਸਾਰੇ ਤਿੱਜੇ ਤਰਕਿਆਂ ਦੇ ਉੱਤੇ ਚੜੇ ਹੋਇਆ ਪੰਜਾਬ ਜਦ ਤੱਕ ਵਿੱਤੀ ਹਾਲਤ ਪੰਜਾਬ ਦੀ ਸੁਧਰਦੀ ਨਹੀਂ ਪੰਜਾਬ ਖੜਾ ਨਹੀਂ ਹੁੰਦਾ ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨਹੀਂ ਹਟਦੇ ਬਿਜ਼ਨਸ ਕਰਨ ਨਹੀਂ ਹਟਦੇ 80 20 ਦੇ ਸਮਝੌਤੇ ਨਹੀਂ ਕਰਦੇ ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ ਪੰਜਾਬ ਕਾਂਗਰਸ ਨੂੰ ਅਨਕਿ ਭਗੌਣੀ ਪਾਉਗੀ ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ ਔਰ ਇੱਕੋ ਚੀਜ਼ ਜੇ ਜਾਂਦੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ ਉਸੇ ਤਣ ਛੰਡੇ 'ਚ ਡੰਡਾ ਲਾ ਗਿਓ ਤੰਬੂ 'ਚ ਬੰਦੂਗਾ ਉਸੇ ਸਿੱਧੂ ਜਿੰਦਾਬਾਦ ਤੂੰ ਕਹਿੰਦਾ ਮਿੱਤਰ ਪਿਆਰੇ ਕਰਪਸ਼ਨ ਨਹੀਂ ਹੈ ਉਹ ਭਾਈ ਅਮਰੀਕਾ ਦੇ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ ਵਿੱਚੋਂ ਰਿਮਾਲ ਕਰ ਲੈਂਦਾ ਇੱਥੇ ਕਿਸੇ ਨੂੰ ਰਿਮਾਲ ਦਾ ਠੇਕਾ ਮਿਲਦਾ ਵਿੱਚੋਂ ਤੰਬੂ ਕਰਦਾ ਹੱਸ ਲੋ ਹੱਸ ਲੋ ਤਾੜੀ ਠੋਕਿਆ ਕਰੋ ਕਿਉਂ ਝੂਠ ਬੋਲਦਾ ਤਸਵੀਰ ਚਲ ਜਾਓ ਉੱਥੇ ਤਸਵੀਰ ਚਲ ਜਾਓ ਉੱਥੇ ਰਜਿਸਟਰੀਆਂ ਕਰਾਉਣੀਆਂ ਉੱਥੇ ਕਹਿੰਦਾ ਜੀ ਮੈਂ ਕਰਾਪਸ਼ਨ ਦੂਰ ਕਰ ਦੂੰ ਕਿੱਥੋਂ ਕਰਾਪਸ਼ਨ ਦੂਰ ਕਰ ਦੇਗਾ ਜੀ ਆਪ 50000 ਕਰੋੜ ਰੁਪਇਆ ਖਾਂਦੇ ਆ 21000 ਦੀ ਰੇਟਾਂ ਹੀ ਖਾਲੀ ਮਿਲਦੀ ਐ ਉਹ ਤੁਸੀਂ ਕਹਿੰਦੇ ਸੀਗੇ ਨੌਜਵਾਨਾਂ ਨੂੰ ਬਾਸਾਂ ਦੇ ਪਰਮਿਟ ਦੇਵੋਗੇ ਬਤਾਉਂ ਵੀ ਦਿੱਤਾ ਤੁਸੀਂ ਬਤਾਉ ਹੱਸ ਲੋ ਹੱਸ ਲੋ ਤਾੜੀ ਠੋਕੋ ਸੱਚੀ ਗੱਲ ਕਰਨ ਲਾ ਮੈਂ ਤੁਹਾਨੂੰ ਕਹਿੰਦਾ ਮਿੱਤਰ ਪਿਆਰੇ ਉਹ ਅੱਜ ਕਰ ਮੈਂ ਤੇਰੀ ਜਾਜਾਕਾਰ ਕਰੂੰ ਤੇਰੇ ਚਰਵਾਚ ਬਹਿ ਕੇ ਜਾਜਾਕਾਰ ਕਰੂੰ ਤੂੰ ਖੋਲ ਰੇਤੇ ਦੀ ਕਾਰਪੋਰੇਸ਼ਨ ਨੇ 1 ਲੱਖ ਬੰਦੇ ਨੂੰ ਨੌਕਰੀ ਨਾਲ 7000 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ 'ਚ ਮੈਂ ਸ਼ਰਾਬ ਦੇ ਹੱਕ 'ਚ ਨਹੀਂ ਪੰਜਾਬੀ ਸੁਖਣਾ ਲੈ ਕੇ ਜਿਨੀ ਦਾਰੂ ਪੀ ਜਾਂਦੇ ਮੈਂ ਹੁ ਸ਼ਰਾਬ ਦੇ ਹੱਕ 'ਚ ਨਹੀਂ ਸਮਗਲਿੰਗ ਕਿਉਂ ਹੋਵੇ ਉਹ ਜਲਦੀ ਸ਼ਰਾਬ ਕਿਉਂ ਹੋਵੇ ਤੇ ਮੈਂ ਵੀ ਸ਼ਰਾਬ ਤੋਂ ਵੇਚੇ ਜੇ ਵੇਚਦੀ ਆ ਤੇ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਕਿਉਂ ਨਾ ਆਵੇ ਤਾਮਿਲਨਾਡੂ ਕੱਲਾ ਸ਼ਰਾਬ ਚੋਂ ਅੱਧੀ ਖਪਤ 50000 ਕਰੋੜ ਰੁਪਏ ਸਾਲ ਅਸੀਂ 4000 ਦੁੱਗਣੀ ਖਪਤ ਸੈਂਟਰ ਦੀਆਂ ਸਕੀਮਾਂ ਚ ਤੇ ਡਬਲ 70000 ਕਰੋੜ ਰੁਪਏ ਜਿਹੜਾ ਇਹ ਖਾਂਦੇ ਐ ਇੱਕ ਇੱਕ ਮੈਂ ਤੁਹਾਨੂੰ ਕਹਿੰਦਾ ਪੰਜਾਬ ਨੇ ਵੋਟਾਂ ਗਲਤ ਨਹੀਂ ਪਾਈਆਂ ਪੰਜਾਬ ਨੇ ਵੋਟਾਂ ਬਿਲਕੁਲ ਸਹੀ ਪਾਈਆਂ ਕੈਪਟਨ ਜਤਾਇਆ ਉਹ ਸੈਂਟਰ ਦਾ ਗੁਲਾਮ ਬਣ ਗਿਆ ਉਹਨੂੰ ਸਮਝਣਾ ਚਾਹੀਦਾ ਕਿ ਸੈਂਟਰ ਸਟੇਟਾਂ ਦਾ ਗੁਲਦਸਤਾ ਹੈ ਸਟੇਟਾਂ ਦਾ ਗੁਦਸਤਾ ਅਦਰ ਸਟੇਟਾਂ ਚ ਅਦਰ ਖੁਸ਼ਬੂ ਹੈ ਤੁਸੀਂ ਪੰਜਾਬ ਨੂੰ ਮਾਰ ਕੇ ਹਿੰਦੁਸਤਾਨ ਖੜਾ ਨਹੀਂ ਕਰ ਸਕਦੇ ਇਹ ਧਾਵਾ ਹੈ ਇਹ ਸਟੇਟਾਂ ਦਾ ਸੰਗੀਤਾਂचा ਇਹਦਾ ਰਖਵਾਲਾ ਬਣੇਗਾ ਬੰਟੀ ਇਹਦਾ ਰਖਵਾਲਾ ਬਣੇਗਾ ਨਵਜੋਤ ਸਿੰਘ ਸਿੱਧੂ ਭ੍ਰਿਸ਼ਮਨਾਥ ਬੰਟੀ ਜਿੰਦਾਬਾਦ ਨਵਜੋਤ ਸਿੰਘ ਸਿੱਧੂ ਜਿੰਦਾਬਾਦ ਅੰਮਾ ਬੋਲਾ ਮਾਇਆ ਦਾ ਰੀ ਬੰਟੀ ਤੇਰੇ ਇਹ ਬੰਦੇ ਜਿਹੜੇ ਅੱਜ ਇਕੱਠੇ ਹੋਏ ਆ ਇਹ ਪ੍ਰਮਾਣ ਹੈ ਕਿ ਜਦੋਂ ਸਰਕਾਰਾਂ ਅੰਨੀਆਂ ਤੇ ਬੋਲੀਆਂ ਹੋ ਜਾਣ ਕੋਈ ਬੰਟੀ ਵਰਗਾ ਬੰਦਾ ਚਾਹੀਦਾ ਜਿਹੜਾ ਧਮਾਕਾ ਕਰ ਦੇ ਧਮਾਕਾ ਇਹ ਹੋ ਧਮਾਕਾ ਇਹ ਹੋ ਧਮਾਕੇ ਨੇ ਕਿਹਨੇ ਪੰਜਾਬ ਦੇ ਵਿੱਚ ਕਾਂਗਰਸ ਦਾ ਵਰਕਰ ਜਗਾ ਦੇਣਗੇ ਰੂਸੀਆਂ ਨੂੰ ਲਾ ਦੇਣਗੇ ਬਾਹਰ ਕੱਢਣਗੇ ਦਾ ਜਾ ਕੋਈ ਸਜ਼ਾ ਦੇਣੀ ਹੈ ਤੇ ਸਿੱਧੂ ਤੇਰੇ ਤੋਂ ਅੱਗੇ ਖੜ ਕੇ ਸਜ਼ਾ ਲਏਗਾ ਲੇਕਿਨ ਤੇਰੇ ਵਰਗੇ ਵਰਕਰਾਂ ਨੂੰ ਸਾਫਾ ਬਣਾ ਕੇ ਰੱਖੇਗਾ ਜੁਬਾਨ ਦਿੱਤੀ ਇੱਥੇ ਯਾ ਬਾਦ ਜੀ ਨੀਹਾਂ ਵੀ ਕਿ ਅੱਲਾ ਰੱਖ ਸੇ ਕੋ ਜਦੋਂ ਜਵਾਗ ਜੰਗਦਾ ਕਰੇ ਜਦੋਂ ਜਵਾਗ ਜੰਗਦਾ ਕਰੇ ਇਹ ਨੀਹਾਂ ਰੋਂਦੀ ਐ ਉਹ ਕਹੇ ਕਿਉਂ ਰੋਂਦੀ ਆ ਤੇ ਜੇ ਚੰਗਾ ਨਿਕਲਿਆ ਤੇ ਤਾਂ ਕੇ ਦੁਆਰਾ ਬਣਾਉ ਤੇ ਜੇ ਮਾੜਾ ਨਿਕਲਿਆ ਤੇ ਗਲ ਜਾਂਦੀਆਂ ਇਹ ਗਲਦੀਆਂ ਨਹੀਂ ਆ ਮੈਂ ਨੌਜਵਾਨਾਂ ਨੂੰ ਕਹਿੰਦਾ ਇਹ ਗਲਦੀਆਂ ਨਹੀਂ ਆ ਆਉਂਦੇ ਆ ਦੇਖੋ ਛਾਤੀਆਂ ਚੌੜੀਆਂ ਕਰੇ ਠੀਕ ਹੈ ਇਹ ਗਲਤੀਆਂ ਨਹੀਂ ਹਨ ਜੇ ਸਵਾਲਣਾ ਪੰਜਾਬ ਦਾ ਨੌਜਵਾਨ ਵਾਪਸ ਆਵੇ ਆਪਣੇ ਦੇਸ਼ ਜਾਵੇ ਇਸ ਸਿਸਟਮ ਨਾਲ ਲੜੇ ਇਸ ਗ੍ਰੰਪ ਸਿਸਟਮ ਨੂੰ ਬਦਲਣ ਲਈ ਪੰਜਾਬ ਦਾ ਧਰਤੀ ਪੁੱਤਰ ਚੁਣੇ ਇਮਾਨਦਾਰ ਬੰਦਾ ਚੁਣੇ ਜਿਹਦੇ ਤੇ ਭਰੋਸਾ ਹੋਵੇ ਜਿਹੜਾ ਕਿਰਦਾਰ ਵਾਲਾ ਹੋਵੇ ਜਿਹਦੇ ਚ ਕੈਰੈਕਟਰ ਹੋਵੇ ਜਿਹਨੂੰ ਘਰੇ ਬੁਲਾ ਸਕੇ ਅੱਜ ਕੱਲ ਤਾਂ ਲੋਕ ਕਹਿੰਦੇ ਆ ਮਾਵਾਂ ਕਹਿੰਦੀਆਂ ਕਿ ਅਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂਗੇ ਤੇ ਇੰਜੀਨੀਅਰ ਬਣਾਵਾਂਗੇ ਉਹ ਮੈਂ ਕਹੇ ਜੇ ਮਿਲਣਾ ਲੋ ਇਹ ਜੇ ਮਿਲਣਾ ਬਣਾ ਲੂ ਮੈਂ ਲੋਕ ਕਹਿਣ ਲੱਗ ਜਾਣਗੇ ਅਸੀਂ ਆਪਣੇ ਪੁੱਤਰ ਨੂੰ ਬਲਟੀ ਵਰਗਾ ਬਣਾਵਾਂਗੇ ਠੋਕ ਕੇ ਮਾਰੋ ਤਾੜੀ ਟਕਾਹ ਜਿਹੜਾ ਅਰਮ ਹੁੰਦਾ ਹੈ ਜਿਹੜਾ ਝੋਕਦਾ ਨਹੀਂ ਜਿਹੜਾ ਲੜਦਾ ਹੈ ਜਿਹੜਾ ਖੜਦਾ ਹੈ ਉਹ ਅੱਖਾਂ ਨੂੰ ਸੁਹਾਂਦਾ ਨਹੀਂ ਜਿਹੜਾ ਅਸੀਂ ਵੀ ਰਾਗਿਆ ਕਹਿੰਦੇ ਪਾਰਟੀ ਗਿਰਵੀ ਧਰਦੇ ਉਹ ਚੈਂਪੀਅਨ ਕਿਉਂ ਹੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ ਉਹ ਜਲੀਲ ਵੀ ਹੋਊ ਉਹਨੂੰ ਵਰਕਰ ਜਲੀਲ ਕਰੂ ਮੈਂ ਫੇਰ ਕਹਨਾ 100 ਬੰਦਾ ਇਕੱਠਾ ਹੋਵੇ ਇੱਥੇ ਤਾਂ ਹਜ਼ਾਰਾਂ ਨੇ 100 ਬੰਦਾ ਇਕੱਠਾ ਹੋਵੇ ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ ਸਾਡੇ ਕੋਲ ਇੱਕ ਰੋਡ ਮੈਪ ਹੈ ਸਾਡੇ ਕੋਲ ਇੱਕ ਅਜੰਡਾ ਹੈ ਸਾਡੇ ਕੋਲ ਆਹ 50-60 ਹਜ਼ਾਰ ਕਰੋੜ ਰੁਪਈਆ ਬੈਂਕ ਚੋਪਾ ਕੇ ਪੰਜਾਬ ਦੇ ਨੌਜਵਾਨਾਂ ਤੇ ਲਾਮ ਨੂੰ 120000 ਕਰੋੜ ਰੁਪਇਆ ਜੇ ਕੋਈ ਇਮਾਨਦਾਰ ਆ ਗਿਆ ਸਾਰਾ ਕੁਝ ਪਲਟ ਦੂਗਾ ਇੱਕ ਸਾਲ ਚ ਪਲਟ ਦੂਗਾ ਇਹ ਝੂਠ ਵੇਚਣ ਵਾਲੇ ਕਿੱਥੇ ਹੋਂ ਕੇਦਰੀਵਾਲ ਉਹ ਹਮ निकालेंगे ਨੇਤਾؤں ਦੀ ਜੇਬ ਵਿੱਚੋਂ ਐਸੇ ਕਰਕੇ 20000 ਕਰੋੜ 35000 ਕਰੋੜ निकालेंगे ਹਮ ਬਜਟ ਵਿੱਚੋਂ ਉਹ ਪਤੰਦਰਾ ਪੰਜਾਬੀ ਦੀ ਬੋਲੀ ਸਿੱਖ ਲੈ ਪਹਿਲਾਂ निकालेंगे 35000 ਕਰੋੜ ਰੁਪਏ ਬਜਟ ਵਿੱਚੋਂ ਔਰ 1100 ਰੁਪਏ ਮਾਤਾਵਾਂ ਔਰ ਬਹਿਣੋ ਕੋ ਦੋ ਕੀ ਮਿਲਿਆ ਸ਼ੌਂਚਣਾ ਠੀਕ ਹੈ ਬੇਟਾ ਥੋੜੀ ਕਾੜੀ ਮਾਰ ਰਿਹਾ ਹੈ ਤਕਾ ਕੀ ਨਤਾ ਓਏ ਓ ਜੋ ਛੋਟੇ ਕੋਲ ਪੱਲੇ ਹੀ ਤੁਸੀਂ ਜਦੋਂ ਤੁਹਾਡੇ ਕੋਲ ਇਨਕਮ ਹੀ ਨਹੀਂ ਤੁਸੀਂ ਇਨਕਮ ਨੂੰ ਵੰਡੋ ਫ੍ਰੀ ਦਿਓ ਜੋ ਮਰਜ਼ੀ ਕਰੋ ਇਨਕਮ ਤਾਂ ਦਿਓ ਨਾ ਆਪਨੇ ਦੇ ਬਾਪ ਨਾਲ ਤੀਜੇ ਨਾਲ ਨੰਕੇ ਨੰਗਾ ਕਰ ਨੰਗਾ ਇਸ ਵਾਰ ਆਇਆ ਤੁਮੋ ਕਾੜੀ ਦਿਨਾਗ ਇਹ ਦੋ ਤੁਸੀਂ ਨੰਗ ਸਰਕਾਰੋਂ ਤੇ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਠੀਕ ਹੈ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਤੇ ਤੁਸੀਂ ਪੰਜਾਬ ਨੂੰ ਲਾਰੇ ਲੱਪੇ ਲਾ ਕੇ ਤੁਸੀਂ ਇਹ ਦਿਖਾਉਣਾ ਝੂਠ ਵੇਚ ਕੇ ਵੀ ਪੰਜਾਬ ਜਾਵੇ ਠੱਠੇ ਪਹੁੰਚ ਅਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਰੱਖਾਂਗੇ ਉਹ ਗੁਰੂ ਗੁਰੂ ਦੀ ਬੋਲੀ ਲਾਤੀ ਜਿਨ੍ਹਾਂ ਨੇ 40 ਸਾਲ ਪੰਖ ਦੇ ਨਾਂ ਦੇ ਉੱਤੇ ਰਾਜ ਕੀਤਾ ਉਹਨਾਂ ਨੂੰ ਸਜਾ ਦੀ ਦਿੱਸ ਗਏ ਜਿਨ੍ਹਾਂ ਨੇ ਜੱਥੇਦਾਰਾਂ ਦੇ ਮੂੰਹ ਦੇ ਉੱਤੇ ਸੱਕਾਂ ਦੇ ਧੂਏ ਮਾਰੇ ਥਾਂ ਵਜੀ ਚ ਪੇੜ ਮੂੰਹ ਤੇ ਹੈ ਤੇ ਜੱਥੇ ਦਾ ਟੋਟੇ ਟੋਟੇ ਢਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਘੋਡੇ ਲਵਾਤੇ ਸੀ ਲੀਵਾ ਲਾਤਾ ਸੀ ਜੱਥੇਦਾਰ ਘਰੇ ਆਉਣਗੇ ਤਰਨ ਰਾਜ ਬਿਨਾ ਨਹੀਂ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਗਲੇ ਹੈ ਤਹੰ ਦਾ ਝੰਡਾ ਦਰਬਾਰ ਸਾਹਿਬ ਦੇ ਵਿੱਚ ਝੰਡੇ ਬੁੰਗੇ ਚੁਗੋ ਚੁੱਕ ਟਲ ਹੈ ਧਰਮ ਦਾ ਜਗਾ ਧਰਮ ਦਾ ਝੰਡਾ 2.5 ਫੁੱਟ ਉੱਚਾ ਦਰਬਾਰ ਸਾਹਿਬ ਦੀ ਡੇੜੀ ਦੇ ਵਿੱਚੋਂ ਅਕਾਲ ਤਖਤ ਸਭ ਤੋਂ ਗੁਰੂ ਦਾ ਪ੍ਰਕਾਸ਼ ਦਿਖਦਾ ਹੈ ਲੇਕਿਨ ਸੇਹ ਦੇਣ ਲਈ ਘੋੜਾ ਰਾਜ ਹੈ ਸੈਹ ਸਵਾਰ ਗੁਰੂ ਦੀ ਸੇਹ ਹੈ ਇਹਨਾਂ ਨੇ ਤਹੰਦਾ ਘੋੜਾ ਬਣਾ ਲਿਆ ਆਪਣੇ ਸਵਾਰਥ ਦੀ ਪੂਰਤੀ ਲਈ ਕੌਕੇ ਸਾਹਿਬ ਦਾ ਕਤਲ ਅਕਾਉਂਟ ਤਖਬੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂ ਔਰ ਸਰਕਾਰਾਂ ਦਾ ਸੁੱਤੇ ਪੈ ਰਹਿਣਾ 75 25 ਦਾ ਪ੍ਰਮਾਣ ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ ਰਲਿਆ ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ ਤੇ ਫਿਰ ਪੰਛੀ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਓਏ ਹਾਂ ਇਸ ਕਰਕੇ ਕਹਿੰਨਾ ਗੁਰੂ ਆਪਣਾ ਇਨਸਾਫ ਕਰੇਗਾ ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ ਹੈ ਇੱਕ ਪੇੜ ਨੂੰ ਅੱਗ ਲੱਗੀ ਪੰਛੀ ਰਹਿੰਦੇ ਸੀ ਸੁਣੋ ਨੌਜਵਾਨ ਨੂੰ ਪੰਛੀ ਰਹਿੰਦੇ ਸੀ ਪੇੜ ਨੂੰ ਅੱਗ ਲੱਗੀ ਉਹ ਕਹਿੰਦੇ ਆਗ ਲੱਗੀ ਇਸ ਵਿਰਖਸ਼ ਕੋ ਜਲਨੇ ਲਗੇ ਹੈ ਪਾਪ ਉੜ ਜਾਓ ਹੈ ਪੰਛੀਓ ਜਦ ਪੰਖ ਤੁਹਾਡੇ ਸਾਥ ਤੇ ਪੰਛੀ ਕੀ ਕਹਿੰਦਾ ਹੈ पीढ़ी दर पीढ़ी उठे रह कहता फल खाए इस पेड़ के फल खाए इस वृक्ष के गंदे की ना अब यही हमारा धर्म है जल मरे किसी के साथ चल मरे किसी के साथ कांग्रेस तो करता मोतीलाल नेहरू जी ने अठंड तो भवन नाम करते वरिष्ठ बारो करोड़ों रुपए की जलाद छद तो के धोपी पा के आ गए ਲੱਖਾਂ ਕਰਵਾ ਸਿੱਖ ਜੂਝਦੇ ਰਹੇ ਲਾਲਾ ਲਾਸ਼ਪਤ ਰਹੇ ਹੱਥ ਬੰਨ ਕੇ ਅੱਗੇ ਘੋਰੇ ਮੱਥਾ ਟੇਕ ਕੇ ਮੱਥਾ ਜਿੱਤਣ ਪਰੋਸਾ ਜਗਾ ਦਿਓਗੇ ਲੀਡਰਾਂ ਚ ਉਹ ਵਰਕਰ ਭਰਾਵੋ ਉਹ ਨੌਜਵਾਨੋ ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ ਨੀਤੀ ਦਾ ਸਿਸਟਮ ਬਣਾਓ ਰੋਡ ਮੈਪ ਹੈ ਘਰ ਘਰ ਜਾਓ ਔਰ ਕਹੋ ਕਿ ਕਾਂਗਰਸ ਚ ਐਸੇ ਲੀਡਰ ਨਹੀਂ ਹਾਂ ਹਮੇਸ਼ਾ ਰਹਿੰਦੇ ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਉਣਾ ਉਹਨਾਂ ਲੋਕਾਂ ਨੂੰ ਤੁਸੀਂ ਨਾਲ ਖੜੇ ਹੋ ਖੜੇ ਹੋ ਕਾਂਗਰਸ ਨੂੰ ਬਦਲਣਾ ਪਊ ਨਹੀਂ ਤੇ ਲੋਕ ਬਦਲ ਦੇਣਗੇ ਨਹੀਂ ਤੇ ਲੋਕ ਬਦਲ ਦੇਣਗੇ ਮੈਂ ਅਖੀਰ ਦੇ ਵਿੱਚ ਦੋਵੇਂ ਹੱਥ ਖੜੇ ਕਰਕੇ ਬੰਟੀ ਦਾ ਧੰਨਵਾਦ ਕਰਵਾਉਣਾ ਚਾਹੁੰਦਾ ਖੜੇ ਹੋ ਜਾਓ ਸਾਰੇ ਖੜੇ ਸਾਰੇ ਪਿੱਛੇ ਅੱਗੇ ਸਾਰੇ ਖੜੇ ਹੋ ਜਾਓ ਖੜੇ ਹੋ ਜਾਓ جنگلاں <laughs> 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 ਬਦमाश ਨੇ ਉਹ ਖੁੱਲੇ ਘੁੰਮਦੇ ਫਿਰਦੇ ਆ ਜਿਵੇਂ ਮਿਊਨਿਸਪੈਟੀ ਦੇ ਸਾਹ ਹੁੰਦੇ ਵੇ ਜਿਨ੍ਹਾਂ ਨੇ ਜੁਰਮ ਕੀਤੇ ਆ ਉਹ ਭੱਜੇ ਫਿਰਦੇ ਆ ਨੌਕਰੀਆਂ ਪੱਲੇ ਨਹੀਂ ਤਰਕਰ ਪੱਲੇ ਨਹੀਂ ਕਹਲਾਤੇ ਲਾਤੇ ਲਾ ਤੇ ਕਰਦੀ ਮੇਲਾ ਮੇਲਾ ਨੌਕਰੀਆਂ ਕਿੱਥੋਂ ਹੋਣਗੀਆਂ ਧਰਨਿਆਂ ਦਾ ਸੂਬਾ ਬਣ ਗਿਆ ਜਿੱਦਣ ਪੰਜਾਬ 'ਚ ਜਾਨ ਮਾਲ ਦੀ ਹਫਾਜ਼ਤ ਹੋਏਗੀ ਜਿੱਦਣ ਪੰਜਾਬ ਦੇ ਵਿੱਚ ਬਿਜ਼ਨਸ ਦੀ ਹਫਾਜ਼ਤ ਹੋਏਗੀ ਪੰਜਾਬੀ ਬਾਹਰ ਸਾਡੇ ਨਹੀਂ ਜਾਣਗੇ ਔਰ ਮੈਂ ਗੁਰੂ ਦਾ ਸਿੱਖ ਗੁਰੂ ਦਾ ਨੌਕਰ ਗੁਰੂ ਦਾ ਕੁਕਰ ਮੇਰੀ ਮੈਂ ਮੁਕਤੀ ਫਿਰ ਤੂੰ ਹੀ ਤੂੰ ਮਰਦਾ ਮਰਜੂ ਨਾ ਤੇ ਕਾਰਕਿਰਤਾ ਨਾ ਤੇ ਪੰਜਾਬ ਦੀ ਕਾਂਗਰਸ ਦਾ ਵਰਕਰ ਬਜਣਦਾ ਨਾ ਪੰਜਾਬੀਆਂ ਨੂੰ ਹਰਨਦਾ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਕੇ ਤਾਕਤ ਲੋਕਾਂ ਦੇ ਬਾਪਸ ਮੋੜੂ ਬਾਪਸ ਹੋਵੇ ਜਿੰਦਾਬਾਦ ਜਿੰਦਾਬਾਦ ਸੋਨੂੰ ਮਹਾਰਾਜਾ ਰਣਜੀਤ ਸਿੰਘ ਦਾ ਰੋਕ ਰਾਜ ਤੁਹਾਡੇ ਕੋਲ ਐਸੇ ਯੋਧਿਆਂ ਨੇ ਲੈ ਕੇ ਆਉਣਾ ਅਰਬੀ ਘੋੜਾ ਜੇ ਕਮਜ਼ੋਰ ਵੀ ਹੋ ਜੇ ਖੋਟਿਆਂ ਦੇ ਅਸਤਵ ਬੱਲਾਂ ਨਾਲੋਂ ਤਕੜਾ ਹੁੰਦਾ ਖੋਟੇ ਮਾਰੋ ਟਾੜੇ ਖੋਟੇ ਮਾਰੋ ਟਾੜੇ ਜਿੰਦਾਬਾਦ ਜੈਕਾਰੇ ਰੇਸ ਜਿਤਾਉਣ ਵਾਲੇ ਢੋਡਿਆਂ ਦੀ ਜੇ ਕਦਰ ਨਹੀਂ ਹੋਊ ਤੇ ਫਿਰ ਕਾਂਗਰਸ ਨਹੀਂ ਉੱਠ ਸਕਦੀ ਹੌਮਾ ਸਿੱਟਣਾ ਪਊ ਸ਼ਾਸਕ ਪਾਉ ਸਿੱਟਣਾ ਪਊ ਪਰਿਵਾਰ ਦਾ ਭਾਵ ਜਗਾਉਣਾ ਪਊ ਭੈਣ ਦਾ ਭਾਈ ਦਾ ਆਪਸੀ ਪਿਆਰ ਦਾ ਗੁਰੂ ਸਾਹਿਬਾਨ ਦੀ ਸਿੱਖ ਦਾ ਅੱਵਲੱਲਾ ਨੂਰ ਪਾਇਆ ਦਰਬਾਰ ਸਾਹਿਬ ਚੌਵਰਾਂ ਨੂੰ ਖੁੱਲਾ ਹਰ ਪਾਸਾ ਅੱਵਲੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ ਦੂਰ ਤੇ ਸਭ ਦੇ ਗੁਪਤਿਆ ਕੌਣ ਕੋਲੇ ਕੋ ਮੰਦੇ ਇੱਕ ਤਪਸਵੀ ਬੰਦਾ ਸਿੰਘ ਬਹਾਦਰ ਨੂੰ ਸਿੱਕਾ ਚਲਵਾਤਾ ਸਿੱਖ ਰਾਜ ਦਾ ਇਹ ਪ੍ਰੇਰਣਾ ਗੁਰੂ ਦੀ ਉਹਦੇ ਫਲਸਫੇ ਤੋਂ ਦੂਰ ਨਾ ਹੋ ਪੰਜਾਬ ਦਾ Hindu ਨਾ ਮੁਸਲਮਾਨ ਪੰਜਾਬ ਜੀਵੇਂ ਘਰਾਂ ਦੇ ਨਾਮ ਨਵੇਂ ਸਿਸਟਮ ਨੂੰ ਬਣਾਉਣ ਲਈ ਆਇਆ ਨਵੇਂ ਸਿਸਟਮ ਦਾ ਹਿੱਸਾ ਨਹੀਂ ਬਣਾਗੇ ਅਹੀਰ ਜੀ ਕਹਿੰਦਾ ਕੋਈ ਅਗਰ ਭੁੱਲਿਆ ਪੱਟ ਗਿਆ ਇਸ ਸਿਸਟਮ ਦਾ ਹਿੱਸਾ ਰਿਹਾ ਹੋਵੇ ਅਸੀਂ ਪਾਪੀ ਨਹੀਂ ਮਾਰਨੇ ਪਾਪ ਮਾਰਨਾ ਪਾਪ ਜਿੰਦਾਬਾਦ ਜਿੰਦਾਬਾਦ ਆਪ ਮਾਰਨਾ ਹੈ ਇਮਾਨਦਾਰੀ ਵਾਲੇ ਸਿਸਟਮ ਚ ਅਗਰ ਤੁਸੀਂ ਆਪਣੇ ਪੁਰਾਣੇ ਅਸਤਿਤਵ ਨੂੰ ਭੁੱਲ ਕੇ ਨਵੀਂ ਪਛਾਣ ਦੀ ਖੋਜ ਨਿਕਲੋਗੇ ਤੇ ਮੰਜ਼ਿਲ ਆਪੇ ਤੁਹਾਨੂੰ ਪਾ ਲੂਗੀ ਦੁਸ਼ਮਣੀ ਮਾਰਨੀ ਆ ਓਏ ਦੁਸ਼ਮਣੀ ਮਾਰਨੀ ਆ ਦੁਸ਼ਮਣੀ ਮਾਰਨੀ ਆ ਉਹ ਵੀ ਟਕੜਾ ਜਿਹੜਾ ਦੁਸ਼ਮਣੀ ਮਾਰ ਸਕੇ ਜਿਹੜਾ ਆਪਸੀ ਕਹਿਰ ਜਗਾ ਸਕੇ ਕਰੋ ਜਿੰਨੀਆਂ ਮਰਜੀ ਨਿੱਜੀ ਗਾਲਾਂ ਅਨਰਜੋਤ ਸਿੰਘ ਸਿੱਧੂ ਨੂੰ ਮੈਂ ਥੋੜੀ ਲੰਮੀ ਉਮਰ ਦੀ ਦੁਆ ਕਰੂੰ ਪਰ ਪੰਜਾਬ ਨੂੰ ਤੁਸੀਂ ਲੁੱਟਣਾ ਹੋਗੇ ਤੇ ਥੋਕ ਦੂੰ ਥੋਕ ਜਿੰਦਾਬਾਦ ਜਿੰਦਾਬਾਦ ਸਾਨੂੰ ਪ੍ਰਵਾਹ ਕਰਨ ਜ਼ਮੀਰ ਜਾਗਦਾ ਬਾਪ ਮੇਰਾ ਬਾਪ ਪਿਤਾਏ ਗੰਦਰੀ ਬਾਬਿਆਂ ਦੀ ਦਸ ਸੋਨ 6 ਲੱਖ ਦੀ ਧਰਤੀ ਦੇ ਉੱਤੇ ਕਹਿੰਨਾ ਮੇਰਾ ਬਾਪ ਸੁਤੰਤਰਤਾ ਦੀ ਸੰਨਾਨੀ ਸੀ ਨਜਵਾਲਿਆਂ ਦੇ ਖਿਲਾਫ ਬੋਲਦਾ ਸੀ ਉਹਨੂੰ ਉਹਨੂੰ ਮੇਰੇ ਮੇਰੇ ਦਾਦੇ ਨੇ ਕਿਹਾ ਕਿ ਤੂੰ ਅੰਗਰੇਜ਼ੋਂ ਦੇ ਖਿਲਾਫ ਨਹੀਂ ਬੋਲ ਸਕਤੇ ਘਰ ਛੱਡ ਕੇ ਚਲੇ ਗਿਆ ਸਜ਼ਾਏ ਮੌਕ ਹੋਈ ਉਹਨੂੰ ਸੁਣਾਈ ਗੋੜਿਆਂ ਨੇ ਲਾਲਗਨ ਅਖਬਾਰ ਕਰਦਾ ਸੀ ਜੂੜਾ ਬੰਨ ਕੇ ਤਿੰਨ ਤਿੰਨ ਦਿਨ ਖੜਾ ਰੱਖਦੇ ਸੀ ਗੂੰਦੇ ਪੋਤਲੇ ਮੂੰਹ ਤੇ ਪਾਉਂਦੇ ਸੀ ਬਰਫੀਆਂ ਸੱਲੀਆਂ ਚ ਲਟਾਇਆ ਲੇਕਿਨ ਜਦੋਂ ਵਾਪਸ ਆਇਆ ਕਿਸ ਤਰ੍ਹਾਂ ਆਇਆ ਰਾਣੀ ਦਾ ਜਨਮ ਦਿਨ ਹੋਇਆ ਤਿੰਨ ਕੈਦੀ ਪਰਚੀ ਪਾ ਕੇ ਛੱਡੇ 765 ਚੋਂ 7 ਕੈਦੀ ਛੱਡੇ ਉਹਦੇ ਚੋਂ ਮੇਰਾ ਪਿਓ ਸੀ ਐਮਐਲਏ ਬਣਿਆ ਐਮਐਲਸੀ ਬਣਿਆ ਤੇ ਉਹਨੂੰ ਆਖਿਰ ਲਾਸਟ ਵਾਰ ਆਖਿਰ ਤੇ ਉਹਨੂੰ ਉਹਦਾ ਦੋਸਤ ਸੀ ਨੰਦ ਕੁਮਾਰ ਉਹ ਕਹਿੰਦਾ ਭਗਵਾਨ ਸਿਆਹ ਕਾਰਖਾਨੇ ਲਾ 4 ਪੈਸੇ ਕਮਾ ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਪਰ ਮੁੱਖਾਂ ਨਾਲ ਹੀ ਸ਼ਾਮਾਂ ਹੁੰਦੀਆਂ ਸਮਾਂ ਸਭ ਨੂੰ ਟਾ ਦਿੰਦਾ ਕਿੰਨੇ ਢੜੀ ਹੋ ਹੋ ਤੁਰਗੇ ਕੌਣ ਕਿਸੇ ਦਾ ਨਾਂ ਲੈਂਦਾ ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ ਜੇ ਬਾਬਾ ਨਾਨਕ ਹੱਤੀ ਲਾ ਲੈਂਦਾ ਜੇ ਬਾਬਾ ਨਾਨਕ ਸਰਦਾਰ ਨਗੋ ਸਿੰਘ ਸਿੱਧੂ ਜਿੰਦਾਬਾਦ ਹੱਤਿਆ ਲਾਉਣ ਵਾਲੇ ਲੋਕ ਧੰਦਾ ਕਰਨ ਵਾਲੇ ਲੋਕ ਸਮਝੌਤਾ ਕਰਨ ਵਾਲੇ ਲੋਕ ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ ਪੰਜਾਬ ਕਾਂਗਰਸ ਦਾ ਨੇਤ੍ਰਿਤਵ ਨਹੀਂ ਕਰ ਸਕਦੇ ਇਹ ਜੇ ਕੱਢੂਗਾ ਬਾਹਰ ਜੋਗੇ ਜੋਗੇ ਜਿਹੜੇ ਹਰੀ ਸਿੰਘ ਨਲਵੇ ਦੇ ਕਿਰਦਾਰ ਨੂੰ ਲਾ ਰੱਖਣ ਬਾਨੂ ਨੇ ਕਿਹਾ ਸੀ ਤੇਰੇ ਵਰਗਾ ਬੱਚਾ ਚਾਹੀਦਾ ਹੈ ਹਰੀ ਸਿੰਘ ਨਾਲ ਮੈਂ ਗੋਡਾ ਲਾ ਕੇ ਕਿਹਾ ਲੈ ਬਾਨੂ ਅੱਜ ਤੋਂ ਮੈਂ ਤੇਰਾ ਪੁੱਤਰ ਹਾਂ ਇਹ ਹੈ ਜਾਂ ਕਿਰਦਾਰ ਅੱਜ ਇਹ ਹੈ ਜਾਂ ਜਜ਼ਬਾਤ ਅੱਜ ਜਿੱਦਣ ਹੋਊ ਪੰਜਾਬ ਉੱਠ ਖੜੂ